ਕੁਝ ਸਾਥੀ ਜਿਹੜੇ ਨੇ ਉਹ bharatiya janata party 'ਚ ਸ਼ਾਮਲ ਹੋਏ ਨੇ। ਇਹਨਾਂ ਦਾ ਬਹੁਤ ਬਹੁਤ ਸਵਾਗਤ ਹੈ bharatiya janata party 'ਚ। ਔਰ ਇਸੇ ਤਰ੍ਹਾਂ ਅੱਜ ਪਧਰਾਲੀ 'ਚ ਵੀ ਐਕਸ ਸਰਪੰਚ ਜਿਹੜਾ ਹੈ ਦੇਵਰਾਜ, ਉਹ ਵੀ bharatiya janata party ਸ਼ਾਮਲ ਹੋਇਆ ਹੈ। ਔਰ ਇਹਨਾਂ ਨੂੰ ਪਾਰਟੀ 'ਚ ਬਣਦਾ ਮਾਨ ਜਿਹੜਾ ਹੈ ਉਹ ਦਿੱਤਾ ਜਾਏਗਾ। ਔਰ ਜਿਹੜੀ punjab 'ਚ ਸਰਕਾਰ ਬਣੀ ਦੀ ਹੈ, ਉਹਨਾਂ ਤੋਂ ਲੋਕਾਂ ਦਾ ਮੋਹ ਭੰਗ ਹੋ ਗਿਆ। ਇਹ ਜਿਹੜਾ ਇੱਕ ਅਭਿਆਨ ਚੱਲਦਾ ਹੈ ਕਿ bharatiya janata party 'ਚ ਵੱਧ ਤੋਂ ਵੱਧ ਲੋਕ ਜਿਹੜੇ ਨੇ ਉਹ ਜੁਆਇਨ ਕਰਾਓ ਔਰ ਉਹਨਾਂ ਦਾ ਪੂਰਾ ਮਾਨ ਸਨਮਾਨ ਵੀ ਕਰੋ। 2024 ਦੇ ਚੁਣਾਵ ਤੁਹਾਡੇ ਸਾਹਮਣੇ ਹੀ ਦੇਖੋ, bharatiya janata party ਨੇ ਫਿਰ ਤੋਂ ਜਿੱਤਣਾ ਹੈ ਔਰ ਮੋਦੀ ਜੀ ਨੇ ਪ੍ਰਧਾਨ ਮੰਤਰੀ ਬਣਨਾ, ਕੋਈ ਨਹੀਂ ਰੋਕ ਸਕਦਾ। ਕੁਝ ਸਾਥੀ ਜਿਹੜੇ ਨੇ ਉਹ bharatiya janata party 'ਚ ਸ਼ਾਮਲ ਹੋਏ ਨੇ। ਇਹਨਾਂ ਦਾ ਬਹੁਤ ਬਹੁਤ ਸਵਾਗਤ ਹੈ bharatiya janata party 'ਚ। ਔਰ ਇਸੇ ਤਰ੍ਹਾਂ ਅੱਜ ਪਧਰਾਲੀ 'ਚ ਵੀ ਐਕਸ ਸਰਪੰਚ ਜਿਹੜਾ ਹੈ ਦੇਵਰਾਜ, ਉਹ ਵੀ bharatiya janata party ਸ਼ਾਮਲ ਹੋਇਆ ਹੈ। ਇਹਨਾਂ ਦਾ ਸਭ ਦਾ ਬਹੁਤ ਬਹੁਤ ਸਵਾਗਤ ਹੈ ਔਰ ਇਹਨਾਂ ਨੂੰ ਪਾਰਟੀ 'ਚ ਬਣਦਾ ਮਾਨ ਜਿਹੜਾ ਹੈ ਉਹ ਦਿੱਤਾ ਜਾਏਗਾ।
ਜੀ ਸਰ, ਜੀ ਸਰ।
ਔਰ ਜਿਹੜੀ punjab 'ਚ ਸਰਕਾਰ ਬਣੀ ਦੀ ਹੈ, ਉਹਨਾਂ ਤੋਂ ਲੋਕਾਂ ਦਾ ਮੋਹ ਭੰਗ ਹੋ ਗਿਆ। ਔਰ ਇਹ ਜਿਹੜਾ ਇੱਕ ਅਭਿਆਨ ਚੱਲਦਾ ਹੈ ਕਿ bharatiya janata party 'ਚ ਵੱਧ ਤੋਂ ਵੱਧ ਲੋਕ ਜਿਹੜੇ ਨੇ ਉਹ ਜੁਆਇਨ ਕਰਾਓ ਔਰ ਉਹਨਾਂ ਦਾ ਪੂਰਾ ਮਾਨ ਸਨਮਾਨ ਵੀ ਕਰੋ। ਇਹ ਪਾਰਟੀ ਦੇ ਹਾਈ ਕਮਾਂਡ ਦਾ ਫੈਸਲਾ ਹੈ ਕਿ ਉਹ 'ਚ ਉਸ ਤਹਿਤ ਅੱਜ ਜਿਹੜੇ ਨਾ ਪਧਰਾਲੀ 'ਚ ਵੀ ਜੁਆਇਨਿੰਗ ਹੋਈ ਹੈ ਐਕਸ ਸਰਪੰਚ ਦੀ ਔਰ ਇੱਥੇ ਵੀ ਅੱਜ ਜਿਹੜਾ ਜੁਆਇਨ ਵੀ bharatiya janata party join. 2024 ਦੇ ਚੁਣਾਵ ਤੁਹਾਡੇ ਸਾਹਮਣੇ ਹੀ ਦੇਖੋ, bharatiya janata party ਨੇ ਫਿਰ ਤੋਂ ਜਿੱਤਣਾ ਹੈ ਔਰ ਮੋਦੀ ਜੀ ਨੇ ਪ੍ਰਧਾਨ ਮੰਤਰੀ ਬਣਨਾ, ਕੋਈ ਨਹੀਂ ਰੋਕ ਸਕਦਾ। ਔਰ ਜਿਸ ਤਰੀਕੇ ਨਾਲ ਪਾਰਟੀ ਦੇ ਵਰਕਰਾਂ 'ਚ ਇਸ ਵੇਲੇ ਉਤਸ਼ਾਹ ਨਾ ਜੀ, ਔਰ ਉਸ ਤੋਂ ਲੱਗਦਾ ਹੈ ਕਿ ਜਿਸ ਪਿਛਲੀ ਵਾਰੀ ਜਿਹੜੀ ਹੈ ਵਿਧਾਨ ਸਭਾ ਜਿਹੜੀ ਹੈ 32,000 ਵੋਟਾਂ ਨਾਲ ਇੱਥੋਂ ਐਮਪੀ ਜਿੱਤੇ ਸੀ, ਲੇਕਿਨ ਆਉਣ ਵਾਲੇ ਚੁਣਾਵ 'ਚ ਉਸ ਤੋਂ ਵੱਧ ਵੋਟਾਂ ਨਾਲ ਇੱਥੋਂ bharatiya janata party ਜਿੱਤ ਹਾਸਲ ਕਰੇਗੀ। ਕੁਝ ਸਾਥੀ ਜਿਹੜੇ ਨੇ ਉਹ bharatiya janata party 'ਚ ਸ਼ਾਮਲ ਹੋਏ ਨੇ। ਇਹਨਾਂ ਦਾ ਬਹੁਤ ਬਹੁਤ ਸਵਾਗਤ ਹੈ bharatiya janata party 'ਚ। ਔਰ ਇਸੇ ਤਰ੍ਹਾਂ ਅੱਜ ਪਧਰਾਲੀ 'ਚ ਵੀ ਐਕਸ ਸਰਪੰਚ ਜਿਹੜਾ ਹੈ ਦੇਵਰਾਜ, ਉਹ ਵੀ bharatiya janata party ਸ਼ਾਮਲ ਹੋਇਆ ਹੈ ਔਰ ਇਹਨਾਂ ਨੂੰ ਪਾਰਟੀ 'ਚ ਬਣਦਾ ਮਾਨ ਜਿਹੜਾ ਹੈ ਉਹ ਦਿੱਤਾ ਜਾਏਗਾ। ਔਰ ਜਿਹੜੀ punjab 'ਚ ਸਰਕਾਰ ਬਣੀ ਦੀ ਹੈ, ਉਹਨਾਂ ਤੋਂ ਲੋਕਾਂ ਦਾ ਮੋਹ ਭੰਗ ਹੋ ਗਿਆ। ਇਹ ਜਿਹੜਾ ਇੱਕ ਅਭਿਆਨ ਚੱਲਦਾ ਹੈ ਕਿ bharatiya janata party 'ਚ ਵੱਧ ਤੋਂ ਵੱਧ ਲੋਕ ਜਿਹੜੇ ਨੇ ਉਹ ਜੁਆਇਨ ਕਰਾਓ ਔਰ ਉਹਨਾਂ ਦਾ ਪੂਰਾ ਮਾਨ ਸਨਮਾਨ ਵੀ ਕਰੋ। 2024 ਦੇ ਚੁਣਾਵ ਤੁਹਾਡੇ ਸਾਹਮਣੇ ਹੀ ਦੇਖੋ, bharatiya janata party ਨੇ ਫਿਰ ਤੋਂ ਜਿੱਤਣਾ ਹੈ ਔਰ ਮੋਦੀ ਜੀ ਨੇ ਪ੍ਰਧਾਨ ਮੰਤਰੀ ਬਣਨਾ, ਕੋਈ ਨਹੀਂ ਰੋਕ ਸਕਦਾ। ਕੁਝ ਸਾਥੀ ਜਿਹੜੇ ਨੇ ਉਹ bharatiya janata party 'ਚ ਸ਼ਾਮਲ ਹੋਏ ਨੇ। ਇਹਨਾਂ ਦਾ ਬਹੁਤ ਬਹੁਤ ਸਵਾਗਤ ਹੈ bharatiya janata party 'ਚ। ਔਰ ਇਸੇ ਤਰ੍ਹਾਂ ਅੱਜ ਪਧਰਾਲੀ 'ਚ ਵੀ ਐਕਸ ਸਰਪੰਚ ਜਿਹੜਾ ਹੈ ਦੇਵਰਾਜ, ਉਹ ਵੀ bharatiya janata party ਸ਼ਾਮਲ ਹੋਇਆ ਹੈ। ਇਹਨਾਂ ਦਾ ਸਭ ਦਾ ਬਹੁਤ ਬਹੁਤ ਸਵਾਗਤ ਹੈ ਔਰ ਇਹਨਾਂ ਨੂੰ ਪਾਰਟੀ 'ਚ ਬਣਦਾ ਮਾਨ ਜਿਹੜਾ ਹੈ ਉਹ ਦਿੱਤਾ ਜਾਏਗਾ।
ਜੀ ਸਰ, ਜੀ ਸਰ।
ਔਰ ਜਿਹੜੀ punjab 'ਚ ਸਰਕਾਰ ਬਣੀ ਦੀ ਹੈ, ਉਹਨਾਂ ਤੋਂ ਲੋਕਾਂ ਦਾ ਮੋਹ ਭੰਗ ਹੋ ਗਿਆ।
ਔਰ ਇਹ ਜਿਹੜਾ ਇੱਕ ਅਭਿਆਨ ਚੱਲਦਾ ਹੈ ਕਿ bharatiya janata party 'ਚ ਵੱਧ ਤੋਂ ਵੱਧ ਲੋਕ ਜਿਹੜੇ ਨੇ ਉਹ ਜੁਆਇਨ ਕਰਾਓ ਔਰ ਉਹਨਾਂ ਦਾ ਪੂਰਾ ਮਾਨ ਸਨਮਾਨ ਵੀ ਕਰੋ। ਇਹ ਪਾਰਟੀ ਦੇ ਹਾਈ ਕਮਾਂਡ ਦਾ ਫੈਸਲਾ ਹੈ ਕਿ ਉਹ 'ਚ ਉਸ ਤਹਿਤ ਅੱਜ ਜਿਹੜੇ ਨਾ ਭਦਰਾਲੀ 'ਚ ਵੀ ਜੁਆਇਨਿੰਗ ਹੋਈ ਹੈ ਐਕਸ ਸਰਪੰਚ ਦੀ ਔਰ ਇੱਥੇ ਵੀ ਅੱਜ ਜਿਹੜਾ ਜੁਆਇਨ ਵੀ bharatiya janata party join. 2024 ਦੇ ਚੁਣਾਵ ਤੁਹਾਡੇ ਸਾਹਮਣੇ ਹੀ ਦੇਖੋ, bharatiya janata party ਨੇ ਫਿਰ ਤੋਂ ਜਿੱਤਣਾ ਹੈ ਔਰ ਮੋਦੀ ਜੀ ਨੇ ਪ੍ਰਧਾਨ ਮੰਤਰੀ ਬਣਨਾ, ਕੋਈ ਨਹੀਂ ਰੋਕ ਸਕਦਾ। ਔਰ ਜਿਸ ਤਰੀਕੇ ਨਾਲ ਪਾਰਟੀ ਦੇ ਵਰਕਰਾਂ ਜਿਸਲੇ ਉਤਸ਼ਾਹ ਨਾਲ ਜੀ, ਔਰ ਉਸ ਤੋਂ ਲੱਗਦਾ ਹੈ ਕਿ ਜਿਸ ਪਿਛਲੀ ਵਾਰੀ ਜਿਹੜੀ ਆ ਇਹ ਵਿਧਾਨ ਸਭਾ ਜਿਹੜੀ ਹੈ 32,000 ਵੋਟਾਂ ਨਾਲ ਇੱਥੋਂ ਐਮਪੀ ਜਿੱਤੇ ਸੀ, ਲੇਕਿਨ ਆਉਣ ਵਾਲੇ ਚੁਣਾਵ 'ਚ ਉਸ ਤੋਂ ਵੱਧ ਵੋਟਾਂ ਨਾਲ ਇੱਥੋਂ bharatiya janata party ਜਿੱਤ ਹਾਸਲ ਕਰੇਗੀ।